ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤ ਫਹਿਮੀ ਚ ਹੈ।
ਹਾਂਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਚਲੋ ਦੇਖੋ, ਕੀ ਲੱਗਦਾ ਇਹ ਮਨਸ਼ਾ ਕੀ ਹੈ ਜੀ ਇਹਨਾਂ ਦੀ?
ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਜੀ?
ਆਪਣੀ ਆਪਣੇ ਆਪਣੀ ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ।
ਪੰਜਾਬ ਵਿਜੀਲੈਂਸ ਵੱਲੋਂ ਸਾਹਿਬ bikram singh majithia ਦੇ ਘਰੇ ਰੇਡ ਕਰਨਾ ਮੈਂ ਸਮਝਦਾ ਇੱਕ ਕਿਸਮ ਦਾ ਸਿਆਸੀ ਬਦਲਾਖੋਰੀ ਆ, ਔਰ ਇਸ ਕਿਸਮ ਦੀ ਸਿਆਸੀ ਬਦਲਾਖੋਰੀ ਲੋਕ ਰਾਜ ਦੇ ਵਿੱਚ ਬੜੀ ਖਤਰਨਾਕ ਆ। ਇਹ ਜਿਹੜੀਆਂ ਟ੍ਰੈਂਡ ਚੱਲ ਪਿਆ, ਇਹ ਜਿਹੜੀਆਂ ਫਿਰਤਾਂ ਪੈ ਗਈਆਂ ਕਿ ਸਰਕਾਰੀ ਏਜੰਸੀਆਂ ਨੂੰ ਸਿਆਸੀ ਵਿਰੋਧੀਆਂ ਦੇ ਵਿਰੁੱਧ ਵਰਤਣ ਦੀਆਂ, ਇਹ ਬੜੀਆਂ ਘਾਤਕ ਨੇ। ਔਰ ਮੈਂ ਸਮਝਦਾ ਕਿ ਸਿਆਸੀ ਵਿਰੋਧੀਆਂ ਨਾਲ ਨਿਪਟਣ ਦੇ ਹੋਰ ਬਹੁਤ ਤਰੀਕੇ ਨੇ, ਤੇ bikram majithia ਹੋਰਾਂ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਵਿਜੀਲੈਂਸ ਵੱਲੋਂ ਕੀਤਾ ਗਿਆ ਔਰ ਸਰਕਾਰ ਜਾਣੀ ਇਹ ਤੇ ਇਸ ਵਿਵਹਾਰ ਤੋਂ ਸਪਸ਼ਟ ਨਜ਼ਰ ਆਉਂਦਾ ਇਹ ਕਿ ਇਹ ਵੈਂਡੇਟਾ ਹੈ, ਇਹ ਇੱਕ ਕਿਸਮ ਦੀ ਬਦਲਾਖੋਰੀ ਵਾਲੀ ਗੱਲ ਆ। ਮਤਲਬ ਸਿਆਸੀ ਵਿਰੋਧ ਨੂੰ ਇਸ ਤਰ੍ਹਾਂ ਨਹੀਂ ਨਿਪਟਣਾ ਚਾਹੀਦਾ। ਇਹ ਵੈਸੇ ਪਿਰਤ ਪਹਿਲੀ ਵਾਰੀ ਨਹੀਂ, ਇਹ ਪਹਿਲਾਂ ਕਾਂਗਰਸ ਰਾਜ ਦੇ ਵਿੱਚ ਵੀ ਸੀਬੀਆਈ ਨੂੰ ਵਰਤਿਆ ਜਾ ਰਿਹਾ ਸੀ। ਮੇਰੇ ਵਿਰੁੱਧ ਵੀ ਜਦੋਂ ਮਤਲਬ ਸਾਡੇ ਅੱਧੀ ਦਰਜਨ ਤੋਂ ਵੱਧ ਉਦੋਂ ਖਾੜਕੂਵਾਦ ਵਿੱਚ ਯੂਥ ਦੇ ਮੁੰਡੇ ਮਾਰੇ ਗਏ ਤੇ ਮੇਰੇ ਤੇ ਕੇਸ ਬਣਾਤਾ ਵੀ ਖਾੜਕੂਆਂ ਦੀ ਪਨਾਹ ਦਿੰਦੇ ਨੇ, ਤੇ ਫਿਰ ਬਾਅਦ ਦੇ ਵਿੱਚ ਸੀਬੀਆਈ ਦੇ ਹਵਾਲੇ ਝੂਠੇ ਮੁਕੱਦਮੇ ਦਰਜ ਕਰਕੇ ਝੂਠੇ ਇਲਜ਼ਾਮ ਲਾ ਕੇ ਸੀਬੀਆਈ ਨੂੰ ਪੂਰਾ ਵਰਤਣ ਦਾ ਯਤਨ ਕੀਤਾ ਸੀ। ਉਹ ਤਾਂ ਪਰਮਾਤਮਾ ਨਾਲ ਸੀ, ਸੱਚ ਸਾਹਮਣੇ ਸੀ, ਕਾਨੂੰਨੀ ਚਾਰਾਜੋਈ ਜਿਹੜੀ ਆ ਉਹਦੇ ਡਰੋਂ ਮਤਲਬ ਪਿੱਛੇ ਹਟੀ। ਮਤਲਬ ਇਸ ਤਰ੍ਹਾਂ ਦੀ ਜਿਹੜੀ ਖੇਡ ਰਾਜਸੀ ਧਿਰਾਂ ਖੇਡਦੀਆਂ ਨੇ ਉਹ ਦੇਸ਼ ਦੇ ਲੋਕ ਰਾਜ ਦੇ ਸਿਸਟਮ ਲਈ ਬੜੀਆਂ ਖਤਰਨਾਕ ਨੇ। ਸੋ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ ਕਿ ਸੂਬੇ ਦੇ ਵਿਕਾਸ ਵੱਲ ਧਿਆਨ ਦੇਵੇ, ਰਾਜਸੀ ਵਿਰੋਧੀਆਂ ਨੂੰ ਦਬਾਉਣ ਲਈ ਇਸ ਤਰ੍ਹਾਂ ਦੀਆਂ ਖੇਡਾਂ ਖੇਡਣੀਆਂ ਬੰਦ ਕਰਨ।
ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ। ਜਦੋਂ ਇਹ ਉਹਨਾਂ ਦੇ ਬਖੀਏ ਉਧੇੜਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਤਾਂ ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਡਿਸਪ੍ਰਪੋਰਸ਼ਨੇਟ ਐਸੈਟ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ ਹੈ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ। ਇੱਥੇ ਹੀ ਬਸ ਨਹੀਂ ਹੈ, ਫੇਰ ਉਹਦੀ ਵਾਈਫ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ, ਉਹਦੀ ਬੇਇੱਜ਼ਤੀ ਕਰਨਾ, ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ। ਇਹ ਇਕੱਲਾ ਉਸੀ ਤੇ ਨਹੀਂ, ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ ਹੁਣ ਅੱਜ ਸਾਨੂੰ ਇਹ ਵੀ ਖਦਸ਼ਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ, ਹੋ ਸਕਦਾ ਅੱਗੇ ਵੀ ਤੁਰਨ, ਮੇਰੇ ਤੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ। ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਉਸ ਤੇ ਪਰਚਾ ਦਿੰਦੇ ਆ। ਇਹ ਜਿਹੜਾ ਕੇਜਰੀਵਾਲ ਹੈ, ਇਹ ਅਸਲ ਮਾਇਨਿਆਂ 'ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ। ਜ ਹੁਣ ਕਹਿੰਦੇ ਇਹ ਯੁੱਧ ਨਸ਼ਾ ਵਿਰੁੱਧ ਹੈ। ਜਦੋਂ ਇਹਨਾਂ ਦਾ Majithia ਨੇ ਇਹਨਾਂ ਦੇ ਖਿਲਾਫ ਕੇਸ ਪਾਇਆ, ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ Majithia ਤੋਂ ਮਾਫੀ ਮੰਗ ਕੇ ਆਇਆ। ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ਿਆਂ ਦੇ ਵਿਰੁੱਧ ਹੈ? ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਇਹ ਇੱਕ ਵਿਉਂਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਹੈ ਤੇ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮੀਟਿੰਗਾਂ ਵਿੱਚ ਵੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ, ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗਣਾ ਹੁੰਦਾ, ਉਹਨਾਂ ਤੇ ਪਰਚਾ ਦੇਣਾ ਹੁੰਦਾ, ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ।
ਅੱਜ ਸਵੇਰ ਦਾ ਤੁਸੀਂ ਵੇਖ ਰਹੇ ਹੋ ਕਿ ਚਾਰ ਵੱਜ ਕੇ ਚਾਲੀ ਮਿੰਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਆਗੂ ਸਰਦਾਰ ਬਿਕਰਮਜੀਤ ਸਿੰਘ Majithia ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਤੇ ਚਾਰ ਘੰਟਿਆਂ 'ਚ ਮੋਹਾਲੀ ਤੋਂ ਪੁਲਿਸ ਉਹਦੇ ਘਰੇ ਪਹੁੰਚ ਗਈ। ਤੇ ਕਿਸ ਤਰ੍ਹਾਂ ਉਹਦੇ ਬੱਚੇ ਖਾਣਾ ਖਾ ਰਹੇ ਹੈ, ਪੁਲਿਸ ਰੋਅਬ ਮਾਰ ਰਹੀ ਹੈ, ਉਹਦੀ ਧਰਮ ਪਤਨੀ ਐਮਐਲਏ ਸਤਿਕਾਰਯੋਗ, ਉਸ ਨੂੰ ਕਿਸ ਤਰ੍ਹਾਂ ਧੱਕੇ ਮਾਰੇ ਜਾ ਰਹੇ ਹੈ। ਪਰ ਉਹ ਗੁਰੂ ਦਾ ਸਿੱਖ ਨਿਡੋਲ ਨਿਡਰ ਹੋ ਕੇ ਗੁਰੂ ਦੇ ਭੈ 'ਚ ਰਹਿ ਕੇ ਪੁਲਿਸ ਨਾਲ ਗੱਲ ਕਰ ਰਿਹਾ। ਤੇ ਮੈਂ ਸਮਝਦਾ ਇਹ ਸਾਡੇ ਡੰਮੀ ਸੀਐਮ ਦਾ, ਮੈਂ ਸਮਝਦਾ ਜਿਸ ਇਨਸਾਨ ਨੂੰ ਪਰਿਵਾਰ ਦੇ ਵਿੱਚ ਆਪਾਂ ਗੱਲ ਕਰਦੇ ਆ ਕਿ ਹੈ ਜ਼ਰੂਰ ਮੁਖੀਆ, ਪਰ ਯਾਰ ਇਹਦੇ ਪੱਲੇ ਦਾ ਕੁਝ ਨਹੀਂ, ਕਬੀਲਦਾਰੀ ਦੇ ਹੱਥ ਚਾਹੀਦੀ ਗੀ। ਸੋ ਇਸ ਕਰਕੇ ਡੰਮੀ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਨਾਂ ਲਿੱਤਾ ਗਿਆ। ਤੇ ਮੈਂ ਸਮਝਦਾ ਇਹ ਬੁਖਲਾਹਟ ਆ ਲਾਲਾ ਕੇਜਰੀਵਾਲ ਦੀ ਕਿ ਅੱਜ ਦੇ ਦਿਨ ਹੀ ਉੱਨੀ ਸੌ ਪਚੱਤਰ ਦੇ ਵਿੱਚ ਐਮਰਜੈਂਸੀ ਲੱਗੀ ਸੀ ਤੇ ਅੱਜ ਪੰਜਾਬ ਦੇ ਵਿੱਚ ਐਮਰਜੈਂਸੀ ਲਾਈ ਹੈ। ਇਹ ਲਾਲੇ ਕੇਜਰੀਵਾਲ ਨੇ ਸੰਕੇਤ ਦਿੱਤਾ ਹੈ ਕਿ ਪੰਜਾਬ ਦੇ ਕਿਸਾਨੋ, ਮੈਂ ਤੁਹਾਡੀ ਜ਼ਮੀਨ ਦੱਬਣੀ ਹੈ, ਹਰ ਹਾਲਤ 'ਚ ਰੋਕਣੀ ਹੈ। ਕਿਸ ਤਰ੍ਹਾਂ ਚੀਫ ਸੈਕਟਰੀ ਨੂੰ ਸਾਰੇ ਅਧਿਕਾਰ ਦਿੱਤੇ ਹੈ ਮੁੱਖ ਮੰਤਰੀ ਤੋਂ ਖੋਹ ਕੇ। ਸੋ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਚੁਣ ਚੁਣ ਕੇ ਪੰਜਾਬ ਦੇ ਆਗੂ, ਨਿਧੜਕ ਲੀਡਰ ਜੋ ਬੋਲਦੇ ਆ, ਉਹਨਾਂ ਨੂੰ ਫੜਿਆ ਜਾਊਗਾ। ਕਿਉਂ? ਕਿਉਂਕਿ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੀ, ਪੰਜਾਬ ਦੇ ਕਿਸਾਨਾਂ ਦੀ, ਇਹ ਸਰਕਾਰ ਨੇ, ਇਹ ਦਿੱਲੀ ਦੇ ਧਾੜਵੀਆਂ ਨੇ ਦੱਬਣੀ ਹੈ, ਸੋ ਉਸ ਕਰਕੇ ਲੀਡਰਾਂ ਨੂੰ ਫੜ ਕੇ ਐਮਰਜੈਂਸੀ ਲਾਈ ਜਾ ਰਹੀ ਹੈ। ਤੇ ਪਰ ਨਾਲ ਇੱਕ ਇਹ ਵੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਕਾਲੀ ਦਲ ਖਤਮ ਹੋ ਗਿਆ ਹੈ, ਅਕਾਲੀ ਦਲ ਨੂੰ ਵੋਟ ਘੱਟ ਪਈ ਹੈ, ਤੇ ਆਹ ਬੁਖਲਾਹਟ ਦਰਸਾਉਂਦੀ ਹੈ ਕਿ ਲਾਲਾ ਉੱਤੇ ਬੈਠਾ ਡਰ ਰਿਹਾ ਹੈ। ਕਿਸ ਤੋਂ? ਚਾਹੇ ਥੱਲੇ ਪਿਆ ਸ਼੍ਰੋਮਣੀ ਅਕਾਲੀ ਦਲ, ਵੋਟ ਪਰਸੈਂਟੇਜ ਘੱਟ ਪੈਗੀ, ਪਰ ਡਰ ਹੈ, ਪਰ ਭੈ ਹੈ ਕਿ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਊਗਾ ਤੇ ਸਾਡੇ ਕਾਲੇ ਕਾਰਨਾਮੇ ਜੱਗਰ ਕਰੂਗਾ। ਸੋ ਇਸ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਪਰ ਇਹ ਵਾਰਸ ਨੇ ਬਾਬਾ ਬੋਤਾ ਸਿੰਘ ਦੇ, ਵਾਰਸ ਨੇ ਬਾਬਾ ਗਰਜਾ ਸਿੰਘ ਦੇ, ਤੇ ਇਹ ਵਾਰਸ ਨੇ ਕਿ ਉਹ ਬੀਬੀਆਂ ਦੇ ਜਿਹੜੀਆਂ ਬੀਬੀਆਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬਹਿ ਕੇ ਆਪਣੇ ਬੱਚਿਆਂ ਦੇ ਟੋਟੇ ਗਲਾਂ 'ਚ ਪਵਾ ਕੇ ਸਵਾ ਸਵਾ ਮਣ ਦੇ ਪੀਸਣੇ ਪੀਸਦੀਆਂ ਸੀ ਤੇ ਕਹਿ ਰਹੀਆਂ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਇਹ ਲਾਲਾ ਕੇਜਰੀਵਾਲ ਜੀ, ਤੁਹਾਨੂੰ ਭੁਲੇਖਾ ਹੈ, ਸਾਨੂੰ ਮੁਗਲ ਨਹੀਂ ਦੱਬ ਸਕੇ, ਸਾਨੂੰ ਅੰਗਰੇਜ਼ ਨਹੀਂ ਦੱਬ ਸਕੇ, ਇਸ ਸ਼੍ਰੋਮਣੀ ਅਕਾਲੀ ਦਲ ਨੂੰ ਇੰਦਰਾ ਗਾਂਧੀ ਨਹੀਂ ਖਤਮ ਕਰ ਸਕੀ, ਨਰਿੰਦਰ ਮੋਦੀ ਨਹੀਂ ਖਤਮ ਕਰ ਸਕਿਆ। ਤੂੰ ਖੇਰੇ ਖੇਤ ਦੀ ਮੂਲੀ ਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਆਵਾਜ਼ ਦਿੰਦਾ, ਬੇਨਤੀ ਕਰਦਾ ਕਿ ਜਿਸ ਤਰ੍ਹਾਂ ਅੱਜ ਪੰਜਾਬ ਦੇ ਯੂਥ ਦੇ ਮਨ 'ਚ ਗੁੱਸਾ, ਯੂਥ ਕਿਸੇ ਪਾਰਟੀ ਦਾ, ਕਿਸੇ ਧਿਰ ਦਾ, ਪਰ ਉਹਦੇ ਮਨ ਦੇ ਵਿੱਚ ਇੱਕ ਦੁੱਖ ਹੈ ਕਿ ਦਿੱਲੀ ਵਾਲੇ ਲਾਲੇ ਕੇਜਰੀਵਾਲ ਨੇ ਸਰਦਾਰ bikram singh majithia ਨਾਲ ਧੱਕਾ ਕੀਤਾ ਹੈ, ਉਹਦੇ ਪਰਿਵਾਰ ਨਾਲ ਧੱਕਾ ਕੀਤਾ ਹੈ। ਮੈਂ ਪੰਜਾਬ ਦੇ ਆਵਾਮ ਨੂੰ ਬੇਨਤੀ ਕਰਦਾ ਕਿ ਆਓ ਉੱਠੀਏ, ਆਪਾਂ ਇਹ ਧਾੜਵੀਆਂ ਖਿਲਾਫ ਆਵਾਜ਼ ਬੁਲੰਦ ਕਰੀਏ। Majithia ਤਾਂ ਜੇਲ੍ਹ 'ਚ ਜਾ ਕੇ ਉਹਦੇ ਹੱਥ 'ਚ ਪਾਈ ਮਾਲਾ ਦੱਸਦੀ ਹੈ ਕਿ ਉਹ ਮਾਲਾ ਫੇਰ ਲੂ, ਗੁਰੂ ਦਾ ਸਿਮਰਨ ਕਰ ਲੂ, ਪਰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਖੜੇ ਹੋ ਕੇ ਉਸ ਆਗੂ ਦੇ ਹੱਕ 'ਚ ਆਵਾਜ਼ ਬੁਲੰਦ ਕਰੀਏ। ਤੇ ਮੈਂ ਪੂਰੇ ਪੰਜਾਬ ਦੇ ਯੂਥ ਵੱਲੋਂ ਇਸ ਕਾਇਰਾਨਾ ਕਾਰਵਾਈ ਦੀ ਨਿਖੇਧੀ ਕਰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਉਹ ਯੋਧਾ ਨਿਡਰ ਹੋ ਕੇ ਗਿਆ, ਪਾਕ ਸਾਫ਼ ਹੋ ਕੇ ਉਹ ਜੇਲ੍ਹ 'ਚੋਂ ਬਾਹਰ ਆਊਗਾ। ਅਖੀਰ ਜਿੱਤ ਸੱਚ ਦੀ ਹੋਣੀ ਹੈ।